ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ। ਗੁਰਦੇਵ ਸ਼ਰਮਾ ਦੇਵੀ ਜਿੰਦਾਬਾਦ! ਗੁਰਦੇਵ ਸ਼ਰਮਾ ਦੇਵੀ ਜਿੰਦਾਬਾਦ! ਗੋਰੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਗੋਰੇ ਤੇਰੀ ਸੋਚ ਤੇ ਪਹਿਰਾ ਦਿਆਂਗੇ।
ਕੋਈ ਦੀਵਾਲੀ ਤਰ੍ਹਾਂ, ਇੱਕ ਦੀਵਾਲੀ ਤਰ੍ਹਾਂ ਜਨਕਪੁਰੀ ਲੋਕਾਂ ਨੇ ਸਵਾਗਤ ਕੀਤਾ ਹੈ। ਇੰਨਾ ਪਿਆਰ ਲੋਕਾਂ ਦਾ ਨਜ਼ਰ ਆਇਆ, ਬੜੀ ਖੁਸ਼ੀ ਹੋਈ ਹੈ। ਜਿਸ ਤਰ੍ਹਾਂ ਲੋਕੀ ਪਿਆਰ ਕਰ ਰਹੇ ਆ, ਮੈਨੂੰ ਉਮੀਦ ਹੈ ਇਸ ਤਰ੍ਹਾਂ ਲੋਕੀ ਖੁੱਲ੍ਹ ਕੇ ਵੋਟਾਂ ਪਾਉਣਗੇ ਤੇ ਮੈਨੂੰ ਲੱਗਦਾ ਹੈ ਇਸ ਵਾਰ ਬੀਜੇਪੀ 100% ਇੱਥੋਂ ਜਿੱਤਣ ਜਾ ਰਹੀ ਹੈ ਤੇ 79 80 ਨੰਬਰ ਵਾਰਡ ਦੇ ਵਿੱਚ ਖਾਸ ਕਰਕੇ ਬੀਜੇਪੀ ਬਹੁਤ ਵੱਡੀ ਲੀਡ ਕਰੇਗੀ। ਵੈਸੇ ਤਾਂ ਲੁਧਿਆਣੇ 'ਚ ਬੀਜੇਪੀ ਦਾ ਮੇਅਰ ਬਣਨ ਜਾ ਰਿਹਾ ਹੈ।
ਅੱਛਾ, ਇਲਾਕੇ ਦੀ ਗੱਲ ਕਰਾਂਗੇ, ਕਹਿੰਦੇ ਵਿਕਾਸ ਨਹੀਂ ਹੋਇਆ ਇਲਾਕੇ ਦੇ ਵਿੱਚ, ਕੀ ਤੁਹਾਨੂੰ ਮੌਕਾ ਮਿਲਦਾ ਕੋਈ?
ਭਾਜੀ, ਜਿਹੜਾ ਇਹ ਬੜੀ ਵੱਡੀ ਤਰਾਸਦੀ ਹੈ, ਇੱਥੇ 13 ਸਾਲ ਤੋਂ ਇੱਕੋ ਕਾਉਂਸਲਰ ਹੈ ਮਿੱਠੂ, ਉਹਨੇ ਇੱਕ ਵੀ ਕੰਮ ਨਹੀਂ ਕੀਤਾ। ਲੋਕ ਉਹਦੇ ਕੰਮਾਂ ਨਾ ਕਰਨ ਤੋਂ ਬਹੁਤ ਪਰੇਸ਼ਾਨ ਨੇ। ਉਹਦੀ ਬੋਲੀ ਬੜੀ ਮਾੜੀ, ਸਭ ਤੋਂ ਵੱਡੀ ਗੱਲ ਹੈ। ਗਲੀਆਂ ਟੁੱਟੀਆਂ ਪਈਆਂ, ਜੋ ਬਾਰਿਸ਼ ਆਉਂਦੀ ਤਿੰਨ ਤਿੰਨ ਦਿਨ ਪਾਣੀ ਖੜਾ ਰਹਿੰਦਾ ਹੈ। ਐਸੇ ਮਹੱਲੇ ਦੇ ਵਿੱਚ ਲੋਕ ਰਹਿ ਰਹੇ ਆ, ਬੜਾ ਦੁੱਖ ਲੱਗਦਾ ਹੈ, ਜਿੱਥੇ ਕੰਮ ਹੋ ਵੀ ਸਕਦਾ ਤਾਂ ਵੀ ਨਹੀਂ ਕਰਦਾ।
ਲੋਕੀ ਲੱਗਦਾ ਵੀ ਆਮ ਪਾਰਟੀ ਤੋਂ ਬਹੁਤ ਦੁਖੀ ਹੈ ਲੋਕੀ।
ਭਾਜੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਕ੍ਰਾਈਮ ਬਹੁਤ ਜ਼ਿਆਦਾ ਵਧਿਆ ਪਿਆ, ਕਰਪਸ਼ਨ ਬੜੀ ਵਧੀ ਪਈ ਹੈ। ਲੋਕ ਝਾੜੂ ਦੇ ਬਿਲਕੁਲ ਨਾਲ ਨਹੀਂ। ਇਸ ਵਾਰੀ ਬੀਜੇਪੀ ਜਿੱਤੂਗੀ। ਕਮਲ ਦਾ ਫੁੱਲ। ਲੋਕਾਂ ਨੂੰ ਅਪੀਲ ਕਰਾਂਗਾ, ਇਸ ਵਾਰੀ ਕਮਲ ਦੇ ਫੁੱਲ ਨੂੰ ਵੋਟਾਂ ਪਾ ਕੇ 80 ਨੰਬਰ ਵਾਰਡ 'ਚ ਕਮਲ ਦਾ ਫੁੱਲ ਖਿਲਾਓ।
ਐਂ ਲੱਗਦਾ ਹੈ ਕਿ ਜਿਵੇਂ ਮਤਲਬ ਤੂਫਾਨ ਹੀ ਚੱਲ ਰਿਹਾ ਬੀਜੇਪੀ ਦੇ ਹੱਕ 'ਚ। ਲੋਕ ਸਰਕਾਰ ਤੋਂ ਬਹੁਤ ਜ਼ਿਆਦਾ ਅੱਕੇ ਹੋਏ ਹੈ। ਕੋਈ ਕੰਮ ਨਹੀਂ ਹੋ ਰਹੇ ਵਾਰਡ 'ਚ, ਕੋਈ ਕੰਮ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਇਸ ਕਰਕੇ ਬਹੁਤ ਵਧੀਆ ਮਾਹੌਲ ਹੈ, ਲੋਕਾਂ ਦਾ ਬਹੁਤ ਵਿਸ਼ਵਾਸ ਸਾਡੇ ਨਾਲ ਚੱਲ ਰਿਹਾ।
ਕਿੱਦਾਂ ਪਿਆਰ ਕਰ ਰਹੇ ਲੋਕੀ ਬਾਹਰ?
ਬਹੁਤ ਪਿਆਰ ਕਰ ਰਹੇ ਨੇ, ਲੱਡੂ ਖਵਾ ਕੇ, ਹੋਰ ਤਰੀਕੇ ਨਾਲ, ਹਰ ਤਰੀਕੇ ਨਾਲ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ। ਬਹੁਤ ਵਧੀਆ ਮਾਹੌਲ ਹੈ ਬੀਜੇਪੀ ਦੇ ਹੱਕ 'ਚ ਤੇ ਇਸ ਵਾਰ ਗੌਰਵਜੀਤ ਸਿੰਘ ਗੋਰਾ ਜੀ ਦੀ ਜਿੱਤ 100% ਪੱਕੀ ਹੈ।